ਮਾਨ ਜੋ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਜਿਹੜਾ ਆਰਗੇਨਾਈਜ਼ਡ ਕਰਾਈਮਾ ਜਾਂ ਕੋਈ ਵੀ ਇਨਸੀਡੈਂਟ ਕੋਈ ਫਾਇਰਆਮ ਰਿਪੋਰਟ ਜਿਹੜਾ ਹੁੰਦਾ ਵਾ ਉਸ ਤੇ ਕਾਰਵਾਈ ਕਰਦੀਆਂ ਇੱਕ 14 2 ਨੂੰ ਇੱਕ ਤਲਾਹ ਮਿਲੀ ਸੀਗੇ ਪਿੰਡ ਮੂਲੇ ਚੱਕ ਦੇ ਵਿੱਚ ਕੁਝ ਪਾਰਟੀਆਂ ਵੱਲੋਂ ਵਾਪਸ ਦੇ ਵਿੱਚ ਲੜਾਈ ਝਗੜਾ ਕੀਤਾ ਗਿਆ ਤੇ ਉੱਥੇ ਫਾਇਰਿੰਗ ਵੀ ਜਿਹੜੀ ਰਿਪੋਰਟ ਕੀਤੀ ਗਈ ਜਿਸ ਤੇ ਮੁਕਦਮਾ ਦਰਜ ਕਰਕੇ ਮੁਕਦਮਾ ਨੰਬਰ 24 ਥਾਣਾ ਗੇਟਕੀਮਾ ਦੇ ਵਿੱਚ 194 2 125 191 190 ਤੇ ਆਮ ਜੈਕਟ ਦੇ ਵਿੱਚ ਜਿਹੜਾ ਮੁਕਦਮਾ ਦਰਜ ਕਰਕੇ ਜਿਹਦੀ ਤਫ਼ਤੀਸ਼ ਜਿਹੜੀ ਸ਼ੁਰੂ ਕੀਤੀ ਗਈ ਸਾਡੇ ACP ਸਾਹਿਬ ਜਸਪਾਲ ਸਿੰਘ ਤੇ ਮੈਡਮ ਅਨਜੀਤ ਕੌਰ ਐਸਐਚਓ ਗ੍ਰੇਡ ਕੀ ਮਾਨੇ ਇਸ ਦੇ ਵਿੱਚ ਦੋ ਮੁੱਖ ਦੋਸ਼ੀ ਜਿਹੜੇ ਆ ਉਸ ਗ੍ਰਫਤਾਰ ਕੀਤੇ ਨੇ ਜਿਹੜਾ ਇੱਕ ਦੋਸ਼ੀ ਵਿਸ਼ਾਲ ਸਿੰਘ ਉਰਫ ਫੌਜੀ ਜਿਹੜਾ ਵਾ ਇਹ 18 ਤਰੀਕ ਨੂੰ ਜਿਹੜਾ ਗ੍ਰਫਤਾਰ ਕੀਤਾ ਗਿਆ ਸੀਗਾ ਤੇ ਇੱਕ ਕੱਲ ਜਿਹੜਾ ਵਾ ਸੂਰਜ ਪੁੱਤਰ ਉਮਾਂਕਾਂਤ ਜਿਹੜਾ ਦੂਜਾ ਮੁੱਖ ਦੋਸ਼ੀ ਸੀਗਾ ਉਸ ਨੂੰ ਗ੍ਰਫਤਾਰ ਕੀਤਾ ਗਿਆ ਸੂਰਜ ਉਰਫ ਉਮਾਂਕਾਂਤ ਜਿਹੜਾ ਇਸ ਕੋਲੋਂ ਜਿਹੜਾ ਵਾਰਦਾਤ ਦੌਰਾਨ ਜਿਹੜਾ ਵਰਤਿਆ ਗਿਆ ਪਿਸਟਲ ਆ ਉਹ ਵੀ ਬਰਾਮਦ ਕੀਤਾ ਗਿਆ ਹੈ ਤੇ ਜਿਹੜੇ ਇਹ ਦੋਵੇਂ ਪੇਸ਼ੇਵਰ ਜਿਹੜੇ ਕਰਾਇਮ ਪੇਸ਼ਾ ਕਰਨ ਵਾਲੇ ਦੋਵੇਂ ਮੁਜਮਨੇ ਜਿਹੜਾ ਸੂਰਜ ਆ ਇਸ ਦੇ ਉੱਤੇ ਪਹਿਲਾਂ ਵੀ ਅਸਲੈਕਟ ਦਾ ਮਕਦਮਾ ਦਰਜ ਹੈ ਤੇ ਜਿਹੜਾ ਵਿਸ਼ਾਲ ਆ ਇਸ ਦੇ ਉੱਤੇ ਪਹਿਲਾਂ ਤੋਂ ਐਨਡੀਪੀਐਸ ਦੇ ਮਕਦਮੇ ਦਰਜ ਨੇ ਇਸ ਦੇ ਵਿੱਚ ਇਹਨਾਂ ਦੀ ਪੁੱਛ ਗਏ ਇਸ ਦੇ ਉੱਤੇ ਜਿਹੜੇ ਅੱਗੇ ਬੰਦੇ ਨਾਮਜ਼ਦ ਹੋਏ ਨੇ ਉਹਨਾਂ ਨੂੰ ਵੀ ਫੜ ਲਈ ਸਾਡੀਆਂ ਟੀਮਾਂ ਜੜੀਆਂ ਵਾ ਗਈਆਂ ਹੋਈਆਂ ਨੇ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇ